ਸੋ ਦੋਸਤੋ, ਕੱਲ ਦਿਨ ਤੇਈ ਨਵੰਬਰ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ SHREE PREMANAND JI GAU SEWA SANSTHAN ਦੇ ਸਹਿਯੋਗ ਨਾਲ ਆਸਥਾ ਸੁਪਰ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲੱਗ ਰਿਹਾ ਹੈ। ਇਸ ਬਾਰੇ ਵਿਸ਼ੇਸ਼ ਜਾਣਕਾਰੀ ਦੇਣ ਲਈ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਡਾਕਟਰ ਸਾਹਿਬ, ਜਿਹੜਾ ਬਲੱਡ ਕੈਂਪ ਲੱਗ ਰਿਹਾ ਹੈ, ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਧਾਰਨਾ ਬਣੀ ਹੋਈ ਹੈ ਕਿਉਂਕਿ ਜਦੋਂ ਵੀ ਆਪਾਂ ਬਲੱਡ ਡੋਨੇਟ ਕਰਦੇ ਹਾਂ, ਉਸ ਤੋਂ ਬਾਅਦ ਕਮਜ਼ੋਰੀ ਆ ਜਾਂਦੀ ਹੈ। ਤੁਸੀਂ ਦਰਸ਼ਕਾਂ ਨੂੰ ਦੱਸ ਸਕਦੇ ਹੋ ਕਿ ਬ- ਜਿਹੜਾ ਬਲੱਡ ਡੋਨੇਟ ਕਰਨਾ ਹੈ, ਇਹ ਕਿਸ ਉਮਰ ਦੇ ਲੋਕ ਕਰ ਸਕਦੇ, ਕਿਹਨਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਤੇ ਅ, ਜੋ ਵੀ ਬਲੱਡ ਡੋਨੇਟ ਕਰਨਾ ਚਾਹੁੰਦੇ, ਉਹਨਾਂ ਵਿੱਚ ਘੱਟੋ ਘੱਟ ਕਿੰਨੇ ਗ੍ਰਾਮ ਬਲੱਡ ਹੋਣਾ ਚਾਹੀਦਾ ਹੈ?
ਦੇਖੋ, ਗੱਲ ਸਭ ਤੋਂ ਵੱਡੀ ਇਹ ਹੈ, ਕੱਲ੍ਹ ਨੂੰ SHREE PREMANAND JI GAU SEWA SANSTHAN ਵੱਲੋਂ ਆਸਥਾ ਸੁਪਰ ਸਪੈਸ਼ਲਿਟੀ ਹਸਪਤਾਲ ਮੌੜ ਮੰਡੀ ਵਿਖੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਹ ਜਿਹੜਾ ਤੁਸੀਂ ਮੈਨੂੰ ਕੁਐਸਚਨ ਪੁੱਛਿਆ, ਇਹ ਜਿਹੜੇ ਅਠਾਰਾਂ ਸਾਲ ਤੋਂ ਉੱਪਰ ਦੇ, ਅਠਾਰਾਂ ਸਾਲ ਤੋਂ ਸੱਠ ਸਾਲ ਦੀ ਉਮਰ ਦੇ ਵਿੱਚ ਵਿੱਚ ਬਲੱਡ ਡੋਨੇਸ਼ਨ ਕਰਨਾ ਚਾਹੀਦਾ, ਖੂਨਦਾਨ ਕਰਨਾ ਚਾਹੀਦਾ। ਤੇ ਦੂਸਰੀ ਗੱਲ, ਇਹਦੇ ਵਿੱਚ ਬਾਰਾਂ ਗ੍ਰਾਮ ਤੋਂ ਉੱਤੇ ਵਾਲੇ ਸਾਰੇ ਵਿਅਕਤੀ ਖੂਨਦਾਨ ਕਰ ਸਕਦੇ ਹੈ। ਤੇ ਇੱਕ ਚੀਜ਼ ਹੋਰ ਹੈ, ਇਹਦੇ ਵਿੱਚ ਜਿਸ ਨੇ ਵੀ ਖੂਨਦਾਨ ਕਰਨਾ, ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸੀਰੀਅਸ ਬਿਮਾਰੀ ਨਹੀਂ ਹੋਣੀ ਚਾਹੀਦੀ ਜਿਸ ਦੇ ਸਦਕਾ ਉਸ ਨੂੰ ਕੋਈ ਦਿੱਕਤ ਹੋਵੇ। ਉਹ ਵੀ ਖੂਨਦਾਨ ਕਰ ਸਕਦਾ ਜਿਸ ਨੂੰ ਕੋਈ ਬਿਮਾਰੀ ਨਹੀਂ ਹੈਗੀ।
ਸਰ, ਜਿਹੜਾ ਵੀ ਮਤਲਬ ਖੂਨਦਾਨ ਕਰਨਾ ਚਾਹੁੰਦਾ ਜੀ, ਇਸ ਦੇ ਬੈਨੀਫਿਟਸ ਕੀ ਹੈ ਜੀ?
ਬੈਨੀਫਿਟਸ ਇਹ ਹੈ, ਜਿਹੜਾ ਆਪਣਾ ਸਾਰਾ ਖੂਨ ਹੈ ਚੇਂਜ ਹੋ ਜਾਂਦਾ ਹੈ। ਖੂਨ ਚੇਂਜ ਹੋਣ ਨਾਲ ਕਈ ਚੀਜ਼ਾਂ ਦੇ ਆਪਣੀ, ਜਿਸ ਤਰ੍ਹਾਂ ਹਾਰਟ ਦੀ ਬਿਮਾਰੀ ਹੈ, ਉਸ ਤਰ੍ਹਾਂ ਉਸ ਤੋਂ ਬਚਦਾ ਹੈ। ਕਾਰਡੀਓਵੈਸਕੂਲਰ ਡਿਜ਼ੀਜ਼ ਹੈ, ਉਸ ਦੇ ਚਾਂਸਸ ਘਟ ਜਾਂਦੇ ਨੇ। ਹੋਰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਜਿਸ ਤਰ੍ਹਾਂ ਆਪਾਂ ਨੂੰ ਉਸ ਨਾਲ ਕਵਰ ਹੁੰਦੀਆਂ ਨੇ ਜੀ।
ਸਰ, ਜਿਵੇਂ ਕਿ ਲੋਕਾਂ ਦੇ ਵਿੱਚ ਧਾਰਨਾ ਬਣੀ ਹੋਈ ਹੈ ਕਿ ਜਦੋਂ ਆਪਾਂ ਖੂਨਦਾਨ ਕਰਦੇ ਹਾਂ, ਉਦੋਂ ਆਪਣੇ ਵਿੱਚ ਕਮਜ਼ੋਰੀ ਆ ਜਾਂਦੀ ਹੈ। ਜਦੋਂ ਸਰ ਆਪਾਂ ਖੂਨਦਾਨ ਕਰਤਾ ਤਾਂ ਰਿਪੀਟ ਦੇ ਵਿੱਚ ਖੂਨ ਬਣਨ ਦੇ ਵਿੱਚ ਕਿੰਨਾ ਟਾਈਮ ਪੀਰੀਅਡ ਲੱਗਦਾ ਹੈ?
ਰਿਪੀਟ ਦੇ ਵਿੱਚ ਖੂਨ ਬਣਨ ਦੇ ਵਿੱਚ ਕੋਈ ਬਾਹਲਾ ਲੰਬਾ ਸਮਾਂ ਨਹੀਂ ਲੱਗਦਾ। ਇਹ ਤੁਰੰਤ ਹੀ ਬਣਨਾ ਸ਼ੁਰੂ ਹੋ ਜਾਂਦਾ। ਜਦੋਂ ਆਪਾਂ ਡੋਨੇਸ਼ਨ ਕਰਦੇ ਹਾਂ, ਕੁਛ ਹੀ ਘੰਟਿਆਂ ਦੇ ਵਿੱਚ ਵਿੱਚ ਇਹ ਰਿਕਵਰ ਹੋਣਾ ਸ਼ੁਰੂ ਹੋ ਜਾਂਦਾ ਹੈ ਜੀ।
ਸਰ, ਇੱਕ ਵਾਰ ਦਰਸ਼ਕਾਂ ਨੂੰ ਇਹ ਵੀ ਦੱਸ ਦਿਓ ਵੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਇਹ ਲੱਗ ਰਿਹਾ ਜੀ?
ਇਹ ਕੈਂਪ ਜਿਹੜਾ ਸ਼ੁਰੂ ਹੋਊਗਾ, ਲਗਭਗ ਸਾਢੇ ਨੌ ਵਜੇ ਸਵੇਰੇ ਸ਼ੁਰੂ ਹੋਊਗਾ ਤੇ ਉਸ ਤੋਂ ਬਾਅਦ ਇਹ ਲਗਾਤਾਰ ਚੱਲੂਗਾ ਜਿੰਨੀ ਦੇਰ ਤੱਕ ਇਹ ਚੱਲ ਸਕਦਾ ਹੋਇਆ। ਜੋ ਵੀ ਵਿਅਕਤੀ ਖੂਨਦਾਨ ਕਰਦਾ ਹੈ, ਖੂਨਦਾਨ ਉੱਤਮ ਦਾਨ। ਖੂਨਦਾਨ, ਇੱਕ ਖੂਨਦਾਨ ਯੂਨਿਟ ਦਾਨ ਕੀਤੇ ਨਾਲ ਤਿੰਨ ਜ਼ਿੰਦਗੀਆਂ ਬਚਾਈਆਂ ਜਾ ਸਕਦੀਆਂ। ਐਸੇ ਤਰ੍ਹਾਂ ਹੀ ਮੈਂ ਇਹ ਕਹਿਣਾ ਚਾਹੁੰਦਾ ਵੀ ਵੱਧ ਤੋਂ ਵੱਧ ਕੱਲ੍ਹ ਨੂੰ ਆਸਥਾ ਸੁਪਰ ਸਪੈਸ਼ਲਿਟੀ ਹਸਪਤਾਲ ਵਿੱਚ ਪਹੁੰਚ ਕੇ ਖੂਨਦਾਨ ਕਰੋ, ਤਾਂ ਜੋ ਇੱਕ ਵਿਅਕਤੀ ਤਿੰਨ ਵਿਅਕਤੀਆਂ ਦੀ ਜ਼ਿੰਦਗੀ ਬਚਾ ਸਕੇ।